ਇੱਕ ਪਾਸੇ ਕੈਨੇਡਾ ਤੇ ਇੱਕ ਪਾਸੇ ਯੂਕੇ, ਜੇ ਮੈਂ ਆਪਣੀ ਜ਼ਿੰਦਗੀ ਦੇ ਅੱਠ ਸਾਲ ਪਿੱਛੇ ਚਲ ਜਾਵਾਂ ਤੇ ਕਿਹੜੀ ਕੰਟਰੀ ਨੂੰ ਚੂਜ਼ ਕਰੂੰਗਾ? ਵੈਲ, ਉਹਦਾ ਆਨਸਰ ਫਾਈਂਡ ਆਊਟ ਕਰਨ ਲਈ ਮੈਂ ਇਹਨਾਂ ਨੌ ਚੀਜ਼ਾਂ ਤੇ ਡਿਪੈਂਡ ਕਰੂੰਗਾ। ਸਭ ਤੋਂ ਪਹਿਲਾਂ ਮੈਂ ਦੇਖਾਂਗਾ ਕਿ ਉੱਥੇ ਕਾਸਟ ਆਫ ਲਿਵਿੰਗ ਕਿੰਨਾ ਹੈ, ਉੱਥੇ ਰਹਿਣ ਸਹਿਣ ਦਾ ਖਰਚਾ ਕਿੰਨਾ ਆਉਂਦਾ ਹੈ। ਕੈਨੇਡਾ ਦੇ ਵਿੱਚ ਵਨ ਬੈਡਰੂਮ ਅਪਾਰਟਮੈਂਟ ਰੈਂਟ ਕਰਨ ਤੇ ਜਨਰਲੀ ਤੁਹਾਨੂੰ ਦੋ ਹਜ਼ਾਰ ਡਾਲਰ ਤੋਂ ਲੈ ਕੇ ਅਠਾਰਾਂ ਸੌ ਡਾਲਰ ਤੱਕ ਦਾ ਖਰਚਾ ਆਉਂਦਾ ਹੈ, ਤੇ ਜੇ ਉਹੀ ਤੁਸੀਂ ਬੇਸਮੈਂਟ ਲੈ ਲਓ ਤੇ ਜਾਂ ਕਿਸੇ ਛੋਟੇ ਟਾਊਨ ਦੇ ਵਿੱਚ ਚਲ ਜਾਓ ਤਾਂ ਤੁਸੀਂ ਪੰਦਰਾਂ ਸੌ ਤੋਂ ਲੈ ਕੇ ਬਾਰਾਂ ਸੌ ਡਾਲਰ ਦੇ ਵਿੱਚ ਵੀ ਆਪਣਾ ਗੁਜ਼ਾਰਾ ਕਰ ਸਕਦੇ ਹੋ ਈਜ਼ੀਲੀ। ਪਰ ਵੈਨਕੂਵਰ ਤੇ ਟੋਰਾਂਟੋ ਵਰਗੇ ਹਾਈ-ਫਾਈ ਸ਼ਹਿਰਾਂ ਦੇ ਵਿੱਚ ਰੈਂਟ ਬਹੁਤ ਹੀ ਜ਼ਿਆਦਾ ਮਹਿੰਗਾ ਹੈ। ਸੋ ਜੇ ਦੂਜੇ ਪਾਸੇ ਯੂਕੇ ਦੀ ਗੱਲ ਕਰੀਏ ਤਾਂ ਬਾਰਾਂ ਸੌ ਪਾਉਂਡ ਤੋਂ ਲੈ ਕੇ ਹਜ਼ਾਰ ਪਾਉਂਡ ਦੇ ਵਿੱਚ ਤੁਹਾਨੂੰ ਬੈਡਰੂਮ ਜਿਹੜਾ ਉਹ ਮਿਲ ਜਾਂਦਾ ਹੈ, ਜਿਹੜਾ ਕਿ ਕੈਨੇਡੀਅਨ ਸਤਾਰਾਂ ਸੌ ਡਾਲਰ ਤੋਂ ਲੈ ਕੇ ਉੱਨੀ ਸੌ ਡਾਲਰ ਤੱਕ ਬਣ ਜਾਂਦਾ। ਸੋ ਆਲਮੋਸਟ ਸਿਮਿਲਰ ਜਿਹਾ ਪ੍ਰਾਈਸ ਹੈ, ਰੈਂਟ ਦਾ ਕੋਈ ਇੰਨਾ ਖਾਸ ਫਰਕ ਨਹੀਂ ਹੈ। ਹੁਣ ਕੈਨੇਡਾ ਦੇ ਵਿੱਚ ਜ਼ਿਆਦਾਤਰ ਫਸਲਾਂ ਨਹੀਂ ਉਗਾਈਆਂ ਜਾਂਦੀਆਂ, ਇਸ ਕਰਕੇ ਮੋਸਟਲੀ ਜਿਹੜਾ ਪ੍ਰੋਡਕਟਸ ਨੇ ਉਹ ਬਾਹਰੋਂ ਮੈਕਸੀਕੋ ਜਾਂ ਫਿਰ ਯੂ ਐਸ ਏ ਤੋਂ ਮੰਗਵਾਏ ਜਾਂਦੇ ਨੇ, ਐਸ ਕੰਪੇਅਰ ਟੂ ਜਿਹੜਾ ਇੰਗਲੈਂਡ ਆ, ਉੱਥੇ ਮੋਸਟਲੀ ਖੇਤੀ ਹੁੰਦੀ ਹੈ। ਸੋ ਉੱਥੇ ਜਿਹੜੇ ਪ੍ਰੋਡਕਟਸ ਨੇ, ਗਰੋਸਰੀ ਹੈ, ਥੋੜੀ ਜਿਹੀ ਸਸਤੀ ਹੈ ਕੈਨੇਡਾ ਦੇ ਮੁਕਾਬਲੇ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਚੈੱਕ ਕਰੂੰਗਾ ਹੈਲਥ ਕੇਅਰ ਸਿਸਟਮ ਕਿਹਦਾ ਵਧੀਆ ਹੈ ਤੇ ਕਿਹਦਾ ਮਾੜਾ ਹੈ। ਕੈਨੇਡਾ ਦੇ ਵਿੱਚ ਹੈਲਥ ਕੇਅਰ ਦੀ ਬੈਂਡ ਵੱਜੀ ਪਈ ਹੈ ਪੂਰੀ। ਇੱਥੇ ਤੁਹਾਨੂੰ ਇੱਕ ਜੇ ਐਮ ਆਰ ਆਈ ਕਰਵਾਉਣਾ ਹੈ, ਈਵਨ ਕਿ ਤੁਸੀਂ ਕੋਈ ਮੈਡੀਕਲ ਅਪਾਇੰਟਮੈਂਟ ਲੈਣੀ ਹੈ, ਕੋਈ ਟੈਸਟ ਕਰਵਾਉਣਾ ਹੈ, ਇਹ ਤੋਂ ਅੱਠ ਮਹੀਨੇ ਤੱਕ ਦੀ ਵੇਟ ਕਰਨੀ ਪੈਂਦੀ ਹੈ, ਜਿਹੜੀ ਕਿ ਰਿਡਿਕੂਲਸ ਹੈ। ਤੇ ਉਹੀ ਜੇ ਤੁਸੀਂ ਯੂਕੇ ਦੇ ਵਿੱਚ ਦੇਖੋ ਤਾਂ ਜੇ ਤੁਸੀਂ ਕੋਈ ਅਪਾਇੰਟਮੈਂਟ ਲੈਣੀ ਹੈ ਤਾਂ ਉਹਦੀ ਵੇਟ ਟਾਈਮ ਜਿਹੜਾ ਬਹੁਤ ਹੀ ਥੋੜਾ ਹੈ। ਤੇ ਉਸ ਤੋਂ ਬਾਅਦ ਮੈਂ ਦੇਖੂੰਗਾ ਜੌਬ ਮਾਰਕੀਟ ਤੇ ਇਕਨੋਮੀ ਕਿੱਦਾਂ ਦੀ ਹੈ। ਅੱਜ ਦੇ ਟਾਈਮ ਦੇ ਵਿੱਚ ਜੌਬ ਮਾਰਕੀਟ ਤੇ ਇਕਨੋਮੀ ਜਿਹੜੀ ਆਲਮੋਸਟ ਸਿਮਿਲਰ ਹੀ ਹੈ ਯੂਕੇ ਦੀ ਤੇ ਕੈਨੇਡਾ ਦੀ, ਬਟ ਸਟਿਲ because Canada ਜਿਹੜਾ ਯੂ ਐਸ ਏ ਦੇ ਨਾਲ ਲੱਗਦਾ ਹੈ, ਸੋ ਇੱਥੇ ਇਕਨੋਮੀ ਥੋੜੀ ਜਿਹੀ ਸਟਰੋਂਗਰ ਹੈ। ਬਟ ਜਿਹੜਾ ਯੂਕੇ ਹੈ, ਉਹਦੇ ਕੋਲ ਆਪਣੇ ਰਿਸੋਰਸਸ ਹੋਣ ਦੇ ਕਾਰਨ ਉਹ ਆਲਰੇਡੀ ਬਹੁਤ ਜ਼ਿਆਦਾ ਵਧੀਆ ਇਕਨੋਮਿਕਲੀ ਬਿਲਡ ਹੋ ਚੁੱਕਾ ਹੈ। ਉਸ ਤੋਂ ਬਾਅਦ ਮੈਂ ਦੇਖੂੰਗਾ ਵੈਦਰ, ਵੈਦਰ ਕਿੱਦਾਂ ਦਾ, ਕਿਹੜੀ ਕੰਟਰੀ ਦਾ ਵੈਦਰ ਜ਼ਿਆਦਾ ਵਧੀਆ ਹੈ, ਕਿਉਂਕਿ weather plays a crucial role in your development also, ਕਿਉਂਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਇੱਥੇ ਬਰਫ਼ ਪੈਂਦੀ ਹੈ ਵਿੰਟਰਸ ਦੇ ਵਿੱਚ ਤੇ ਤੁਸੀਂ ਹਮੇਸ਼ਾ ਘਰ ਦੇ ਅੰਦਰ ਹੀ ਰਹਿੰਦੇ ਹੋ, ਤੇ ਉੱਤੋਂ ਜੇ ਤੁਸੀਂ ਵਰਕ ਫਰੋਮ ਹੋਮ ਕਰਦੇ ਹੋ ਤਾਂ ਤੁਸੀਂ ਸੋਚ ਸਕਦੇ ਹੋ ਕਿ how depressive it can be. ਜਦੋਂ ਇੱਥੇ ਸਨੋ ਸਟਾਰਮ ਆਉਂਦਾ ਹੈ ਤਾਂ ਤੁਸੀਂ ਈਵਨ ਵਾਕ ਵੀ ਨਹੀਂ ਕਰ ਸਕਦੇ। Most of the time minus ਦੇ ਵਿੱਚ ਇੱਥੇ ਟੈਂਪਰੇਚਰ ਰਹਿੰਦਾ ਹੈ। ਤੇ ਜੇ ਦੂਜੇ ਪਾਸੇ ਯੂਕੇ ਦੀ ਗੱਲ ਕਰੀਏ, ਯੂਕੇ ਦੇ ਵਿੱਚ ਵੀ ਬਹੁਤ ਠੰਡ ਪੈਂਦੀ ਹੈ, ਪਰ ਉੱਥੇ ਇੰਨੀ ਜ਼ਿਆਦਾ ਠੰਡ ਨਹੀਂ ਪੈਂਦੀ ਜਿੰਨੀ ਕੈਨੇਡਾ ਦੇ ਵਿੱਚ ਪੈਂਦੀ ਹੈ। ਹੁਣ ਜੌਬ ਮਾਰਕੀਟ ਤੇ ਇਕਨੋਮੀ ਦੀ ਗੱਲ ਕਰਦੇ ਹਾਂ। ਜੌਬ ਮਾਰਕੀਟ ਆਲਮੋਸਟ ਸਿਮਿਲਰ ਜੀ ਕੈਨੇਡਾ ਦੀ ਤੇ ਯੂਕੇ ਦੀ, ਸੋ ਇਹਨਾਂ ਕੁਝ ਖਾਸ ਡਿਫਰੈਂਸ ਨਹੀਂ ਹੈ। ਕੈਨੇਡਾ ਦੇ ਵਿੱਚ ਵੀ ਜੌਬ ਮਾਰਕੀਟ ਜਿਹੜੀ ਉਹ ਬਹੁਤ ਕੰਪੀਟੀਟਿਵ ਆ ਤੇ ਯੂਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ। ਦੋਨਾਂ ਕੰਟਰੀਆਂ ਦੇ ਵਿੱਚ ਆਲਮੋਸਟ ਸਿਮਿਲਰ ਜਿਹਾ ਕੰਪੀਟੀਸ਼ਨ ਹੈ। ਸੋ ਇਹਦੇ ਵਿੱਚ ਮੈਂ ਇਹ ਦੇਖਦਾ ਕਿ ਕਿੱਥੇ ਮੈਨੂੰ ਜ਼ਿਆਦਾ ਸੈਲਰੀ ਮਿਲ ਰਹੀ ਹੈ ਤੇ ਕਿੱਥੇ ਮੇਰਾ ਫਿਊਚਰ ਵਿੱਚ ਜ਼ਿਆਦਾ ਸਕੋਪ ਹੈ। ਹੁਣ ਲੰਡਨ ਦੇ ਵਿੱਚ ਬਹੁਤ ਫੇਮਸ ਯੂਨੀਵਰਸਿਟੀਜ਼ ਨੇ, ਯੂਕੇ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਹੈ। ਮੈਂ ਆਪਣੀ ਉੱਥੋਂ ਪੀ ਐਚ ਡੀ ਕਰਨ ਦੀ ਕੋਸ਼ਿਸ਼ ਕਰਦਾ ਜੇ ਮੇਰੇ ਕੋਲ ਮੌਕਾ ਮਿਲਦਾ ਤਾਂ। ਨੋ ਡਾਊਟ ਕਿ ਟੋਰਾਂਟੋ ਦੇ ਵਿੱਚ ਬਹੁਤ ਸੋਹਣੀਆਂ ਯੂਨੀਵਰਸਿਟੀਜ਼ ਨੇ, ਬੀ ਸੀ ਦੇ ਵਿੱਚ ਬਹੁਤ ਵਧੀਆ ਫੇਮਸ ਯੂਨੀਵਰਸਿਟੀਜ਼ ਨੇ ਜਿੱਥੋਂ ਮੈਂ ਸਟੱਡੀ ਕਰ ਸਕਦਾ ਸੀ, but again because of weather, because of ਇੱਥੋਂ ਦਾ ਜਿਹੜਾ ਕਲਚਰ ਆ, ਉਹ ਕੁਆਇਟ ਡਿਫਰੈਂਟ ਆ ਯੂਕੇ ਨਾਲੋਂ।
ਤੇ ਮੈਂ ਇੱਥੇ ਪ੍ਰੈਫਰ ਨਹੀਂ ਕਰਦਾ। ਹੁਣ ਗੱਲ ਕਰਦੇ ਲਾਈਫ ਸਟਾਈਲ ਦੀ। ਯੂਕੇ ਦਾ ਲਾਈਫ ਸਟਾਈਲ ਤੇ ਕਲਚਰ ਬਹੁਤ ਹੀ ਜ਼ਿਆਦਾ ਰਿਚ ਹੈ। ਇੱਥੇ ਵੀ ਬਹੁਤ ਜ਼ਿਆਦਾ ਡਾਈਵਰਸਿਟੀ ਹੈ, ਜਸਟ ਲਾਈਕ ਕੈਨੇਡਾ। ਇੱਥੇ ਵੀ ਬਹੁਤ ਡਾਈਵਰਸ ਕਲਚਰ ਹੈ, ਬਹੁਤ ਬਹੁਤ ਥਾਵਾਂ ਤੋਂ ਲੋਕੀ ਆਉਂਦੇ ਨੇ। ਪਰ ਯੂਕੇ ਦੇ ਵਿੱਚ ਇਦਾਂ ਕਿ ਤੁਹਾਨੂੰ ਇੱਕ ਰਾਇਲ ਫੀਲਿੰਗ ਆਉਂਦੀ ਹੈ ਕਿ ਤੁਸੀਂ ਜਿੱਥੇ ਵੀ ਫਿਰ ਰਹੇ ਹੋ, ਜਿੱਥੇ ਤੁਸੀਂ ਆਲੇ ਦੁਆਲੇ ਤੁਹਾਡੇ ਲੋਕੀ ਤੁਸੀਂ ਦੇਖ ਰਹੇ ਹੋ, ਉੱਥੋਂ ਦੇ ਗੋਰੇ, ਤੁਹਾਨੂੰ ਬੜੀ ਰਿਚ ਜਿਹੀ ਫੀਲਿੰਗ ਆਉਂਦੀ ਹੈ ਆਟੋਮੈਟਿਕਲੀ। ਹੁਣ the one of the best thing is ਕਿ ਤੁਸੀਂ ਯੂਕੇ ਤੋਂ ਟਰੈਵਲ ਕਰ ਸਕਦੇ ਹੋ India within seven to eight hours, which is amazing. ਤੇ ਉਹੀ ਕੈਨੇਡਾ ਤੋਂ ਤੁਹਾਨੂੰ ਜੇ ਟਰੈਵਲ ਕਰਨਾ ਪਵੇ ਤਾਂ ਆਲਮੋਸਟ ਚੌਦਾਂ ਘੰਟੇ ਲੱਗ ਜਾਂਦੇ ਨੇ। ਫਲਾਈਟ ਵਿੱਚ ਬੈਠੇ ਬੈਠੇ ਬੋਰ ਹੋ ਜਾਏਗਾ। ਤੇ ਯੂਕੇ ਦੇ ਵਿੱਚ ਐਨਵਾਇਰਮੈਂਟ ਬੜਾ ਕੋਜ਼ੀ ਜਿਹਾ ਹੈ। ਤੁਸੀਂ ਤੁਹਾਨੂੰ ਕਿਤੇ ਵੀ ਜਾਣਾ ਤਾਂ ਤੁਸੀਂ ਬਾਈ ਵਾਕ ਕਰ ਸਕਦੇ ਹੋ, ਬਟ ਕੈਨੇਡਾ ਦੇ ਵਿੱਚ ਤੁਹਾਨੂੰ ਕਾਰ ਲੈਣੀ ਪਵੇਗੀ, ਕਾਰ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਸੋ ਕਿਉਂਕਿ ਇੱਥੇ ਵਿੰਟਰ ਬਹੁਤ ਹਾਰਸ਼ ਹੁੰਦੀਆਂ ਨੇ, ਸੋ ਤੁਸੀਂ ਤੁਰ ਕੇ ਨਹੀਂ ਕਿਤੇ ਜਾ ਸਕਦੇ। ਜੇ ਤੁਸੀਂ ਕਿਤੇ ਲਾਗੇ ਹੋਰ ਜਾਣਾ, ਈਵਨ ਕਿ ਸਮਰ ਦੇ ਵਿੱਚ it's not possible. ਤੇ ਉਹਦਾ ਰੀਜ਼ਨ ਇਹ ਹੈ ਕਿ ਤੁਹਾਡੇ ਘਰਾਂ ਦੇ ਲਾਗੇ ਕੋਈ ਵੀ ਸ਼ਾਪ ਵਗੈਰਾ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦੀ ਮਾਰਕੀਟ ਨਹੀਂ ਹੁੰਦੀ। ਐਟਲੀਸਟ ਇੱਕ ਤੋਂ ਦੋ ਕਿਲੋਮੀਟਰ ਤੁਹਾਨੂੰ ਦੂਰ ਪੈਂਦੀ ਹੈ ਕੋਈ ਵੀ ਮਾਰਕੀਟ। ਸੋ ਤੁਹਾਨੂੰ ਕਾਰ ਲੈਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ ਇੱਥੇ, which I really don't like it. ਤੇ ਹੁਣ ਗੱਲ ਕਰਦੇ ਹਾਂ ਇਮੀਗ੍ਰੇਸ਼ਨ ਦੀ, ਜਿੱਥੇ ਕੈਨੇਡਾ ਸਭ ਤੋਂ ਅੱਗੇ ਨਿਕਲ ਜਾਂਦਾ ਹੈ। ਸਾਰੇ ਪੁਆਇੰਟ ਇਮੀਗ੍ਰੇਸ਼ਨ ਦੇ ਵਿੱਚ ਕੈਨੇਡਾ ਲੈ ਜਾਂਦਾ ਹੈ। ਹੁਣ ਕੈਨੇਡਾ ਇਮੀਗ੍ਰੈਂਟਸ ਵਾਸਤੇ ਬਹੁਤ ਹੀ ਵੈਲਕਮਿੰਗ ਰਿਹਾ ਟਿਲ ਦੋ ਹਜ਼ਾਰ ਚੌਵੀ। ਹੁਣ ਜਾ ਕੇ ਉਹਨਾਂ ਨੇ ਸਖਤਾਈ ਕੀਤੀ ਹੈ, ਬਟ ਉਸ ਤੋਂ ਪਹਿਲਾਂ ਉਹਨਾਂ ਨੇ ਬਹੁਤ ਜ਼ਿਆਦਾ ਇਮੀਗ੍ਰੈਂਟਸ ਬੁਲਾਏ ਨੇ। ਪੀਆਰ ਬਹੁਤ ਈਜ਼ੀਲੀ ਦਿੰਦੇ ਰਹੇ ਨੇ ਸੋ ਫਾਰ। ਵੱਖਰੇ ਵੱਖਰੇ ਪ੍ਰੋਗਰਾਮ ਉਹਨਾਂ ਨੇ ਚਲਾਏ ਨੇ। ਸਟੱਡੀਜ਼ ਦੇ ਬੇਸ ਤੇ ਤੁਹਾਨੂੰ ਪੀਆਰ ਮਿਲਦੀ ਹੈ, ਈਵਨ ਕਿ ਇੰਡੀਆ ਬੈਠੇ ਤੁਹਾਨੂੰ ਪੀਆਰ ਮਿਲਦੀ ਰਹੀ ਹੈ, ਪੁਆਇੰਟ ਬੇਸ ਤੇ ਪੀਆਰ ਮਿਲਦੀ ਰਹੀ ਹੈ, ਪੀਐਨਪੀ ਲਗਾ ਕੇ ਐਕਸਪ੍ਰੈਸ ਐਂਟਰੀ ਦੇ ਵਿੱਚ ਤਿੰਨ ਜਾਂ ਚਾਰ ਮਹੀਨਿਆਂ ਦੇ ਵਿੱਚ ਤੁਹਾਨੂੰ ਪੀਆਰ ਮਿਲਦੀ ਰਹੀ ਹੈ। ਸੋ ਯੂਕੇ ਦੇ ਵਿੱਚ ਜਿਹੜਾ ਪੁਆਇੰਟ ਬੇਸਡ ਸਿਸਟਮ ਹੈਗਾ, ਉਹ ਥੋੜਾ ਜਿਹਾ ਟਫ ਕਰ ਦਿੰਦਾ ਹੈ। ਯੂਕੇ ਦੇ ਵਿੱਚ ਸਕੋਪ ਥੋੜਾ ਜਿਹਾ ਘੱਟ ਹੋਣ ਕਰਕੇ ਇਮੀਗ੍ਰੇਸ਼ਨ ਦਾ ਲੋਕੀ ਵੀ ਇੱਧਰ ਘੱਟ ਦੇਖਦੇ ਨੇ। ਸੋ ਇਸ ਕਰਕੇ ਮੈਂ ਵੀ ਪਹਿਲਾਂ ਆਪਣੀ ਪੀਆਰ ਹੀ ਪ੍ਰਾਇਓਰਟੀ ਰੱਖਦਾ। ਇਸ ਕਰਕੇ ਮੈਂ ਕੈਨੇਡਾ ਨੂੰ ਇਸ ਬੇਸ ਤੇ ਚੂਜ਼ ਕਰਦਾ। ਇਸ ਪੁਆਇੰਟ ਦੇ ਵਿੱਚ ਇਮੀਗ੍ਰੇਸ਼ਨ ਦੇ ਵਿੱਚ ਡੈਫੀਨਿਟਲੀ ਕੈਨੇਡਾ ਅੱਗੇ ਹੈ, ਕਿਉਂਕਿ ਪੀਆਰ ਲੈਣੀ ਕੈਨੇਡਾ ਦੇ ਵਿੱਚ ਬਹੁਤ ਹੀ ਸੌਖੀ ਰਹੀ ਹੈ। ਸੋ ਇਸ ਕਰਕੇ ਮੈਂ ਕੈਨੇਡਾ ਨੂੰ ਹੀ ਪ੍ਰੈਫਰ ਕਰਦਾ। ਤੇ ਉਧਰ ਹੀ ਨਾਲ ਹੀ ਯੂਕੇ ਦੇ ਵਿੱਚ ਪੀਆਰ ਆਲਮੋਸਟ ਲੈਣੀ ਇੰਪੋਸੀਬਲ ਆ। ਉਸ ਤੋਂ ਬਾਅਦ ਵਰਕ ਪਰਮਿਟ ਹੀ ਤੁਹਾਨੂੰ ਅੱਗੇ ਕਰਕੇ ਵਧਾਉਣਾ ਪੈਂਦਾ ਹੈ, ਪਰ ਪੀਆਰ ਲੈਣੀ ਬਹੁਤ ਹੀ ਔਖੀ ਹੁੰਦੀ ਹੈ unless you get married to some citizens. ਹੁਣ ਕੈਨੇਡਾ ਦੇ ਵਿੱਚ ਮੋਸਟਲੀ ਇੰਗਲਿਸ਼ ਹੀ ਬੋਲੀ ਜਾਂਦੀ ਹੈ, ਪਰ ਜੇ ਤੁਸੀਂ ਕਿਸੇ ਦੂਸਰੀ ਪ੍ਰੋਵਿੰਸ, ਨਿਊ ਬ੍ਰੰਸਵਿਕ ਜਾਂ ਕਿਊਬੈਕ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਫ੍ਰੈਂਚ ਬੋਲਣੀ ਥੋੜੀ ਜਿਹੀ ਆਉਣੀ ਚਾਹੀਦੀ ਹੈ। ਇਹ ਥੋੜਾ ਜਿਹਾ ਮਸਲਾ ਹੁੰਦਾ ਹੈ, ਪਰ ਰੈਸਟ ਆਫ the country ਦੇ ਵਿੱਚ ਇੰਗਲਿਸ਼ ਹੀ ਮੋਸਟਲੀ ਪ੍ਰਾਇਮਰੀ ਲੈਂਗੁਏਜ ਆ। ਪਰ ਉਧਰ ਹੀ ਜੇ ਯੂਕੇ ਦੇ ਵਿੱਚ ਵੇਖਿਆ ਜਾਵੇ ਤਾਂ ਲੈਂਗੁਏਜ ਦਾ ਕੋਈ ਚੱਕਰ ਹੀ ਨਹੀਂ, ਤੁਹਾਨੂੰ ਸਿਰਫ ਇੰਗਲਿਸ਼ ਆਉਣੀ ਚਾਹੀਦੀ ਹੈ, ਇੰਗਲਿਸ਼ ਹੀ ਜ਼ਿਆਦਾਤਰ ਬੋਲਦੇ ਨੇ। ਉਹ ਗੱਲ ਵੱਖਰੀ, ਉਹਨਾਂ ਦਾ ਐਕਸੈਂਟ ਬੜਾ ਅਜੀਬ ਜਿਹਾ, ਜਿਹੜਾ ਕਿ ਮੈਨੂੰ ਹਾਰਡਲੀ ਸਮਝ ਆਉਂਦਾ ਹੈ। ਤੇ ਸੇਫਟੀ ਦੀ ਗੱਲ ਕਰੀ ਜਾਵੇ ਤਾਂ ਦੋਨੋਂ ਕੰਟਰੀਜ਼ ਬਹੁਤ ਸੇਫ ਨੇ, ਬਟ ਮੈਨੂੰ ਸਟਿਲ ਲੱਗਦਾ ਕਿ ਕੈਨੇਡਾ ਜ਼ਿਆਦਾ ਸੇਫ ਹੈ ਐਸ ਕੰਪੇਅਰ ਟੂ ਯੂਕੇ, ਕਿਉਂਕਿ ਜਿੰਨਾ ਵੀ ਅੱਜ ਤੱਕ ਮੈਂ ਪੜ੍ਹਿਆ, ਈਵਨ ਕਿ ਜੇ ਤੁਸੀਂ ਗੂਗਲ ਕਰੋ ਤਾਂ ਕੈਨੇਡਾ ਮੋਰ ਸੇਫ ਹੈ ਇੰਗਲੈਂਡ ਨਾਲੋਂ। ਤੇ ਹੁਣ ਗੱਲ ਕਰਦੇ ਹਾਂ ਕਿ ਸੈਲਰੀਜ਼ ਦੀ, ਵੇਜਸ ਦੀ ਕਿੰਨੇ ਪੇ ਕੀਤੇ ਜਾਂਦੇ ਨੇ। ਕੈਨੇਡਾ ਦੇ ਵਿੱਚ ਆਲਮੋਸਟ ਜਿਹੜੀ ਤੁਹਾਡੀ ਬੇਸਿਕ ਸੈਲਰੀ ਉਹ ਸੋਲਾਂ ਡਾਲਰ ਤੋਂ ਸਟਾਰਟ ਹੋ ਜਾਂਦੀ ਹੈ, ਤੇ it depends on your skill ਕਿ ਤੁਸੀਂ ਕਿੰਨੀ ਤੱਕ ਲੈ ਜਾ ਸਕਦੇ ਹੋ, ਪਚਵੰਜਾ ਡਾਲਰ, ਸੱਠ ਡਾਲਰ, ਸੱਤਰ ਡਾਲਰ, ਪੈਂਹਠ ਡਾਲਰ ਤੱਕ। ਇਹ ਮੈਂ ਵੀਡੀਓ ਬਣਾਈ ਹੈ ਕਿ ਤੁਸੀਂ ਇੱਥੇ ਦੇਖ ਸਕਦੇ ਹੋ ਕਿੰਨੇ ਡਾਲਰ ਮਿਲਦੇ ਨੇ ਕੈਨੇਡਾ ਦੇ ਵਿੱਚ ਪਰ ਆਵਰ ਲਈ। ਤੇ ਦੂਜੇ ਪਾਸੇ ਯੂਕੇ ਦੇ ਵਿੱਚ ਏਜ ਦੇ ਬੇਸ ਵੀ ਸੈਲਰੀ ਦਿੱਤੀ ਜਾਂਦੀ ਹੈ। ਯੂਕੇ ਦੇ ਵਿੱਚ ਗਿਆਰਾਂ ਪਾਉਂਡ ਤੋਂ ਬੇਸਿਕ ਸਟਾਰਟਿੰਗ ਹੋ ਜਾਂਦੀ ਹੈ, ਜਿਹੜੀ ਕਿ ਉੱਨੀ ਤੋਂ ਵੀਹ ਡਾਲਰ ਬਣਦੇ ਨੇ ਕੈਨੇਡੀਅਨ। ਪਰ ਪੰਗਾ ਇਹ ਹੁੰਦਾ ਕਿ ਜਿੰਨੇ ਮਰਜ਼ੀ ਤੁਸੀਂ ਡਾਲਰ ਬਣਾ ਲਓ, ਦੋਨੋਂ ਕੰਟਰੀਆਂ ਦੇ ਵਿੱਚ ਯਾਰ ਟੈਕਸਸ ਬਹੁਤ ਜ਼ਿਆਦਾ ਲੱਗਦੇ ਨੇ। ਸੋ ਜਿੰਨਾ ਵੀ ਤੁਸੀਂ ਬਣਾਉਂਦੇ ਹੋ, ਜੇ ਤੁਸੀਂ ਹੰਡਰਡ ਥਾਊਸੈਂਡ ਪਲੱਸ ਬਣਾਉਂਦੇ ਹੋ, ਇੱਕ ਲੱਖ ਡਾਲਰ ਤੋਂ ਵੱਧ, ਤਾਂ ਤੁਸੀਂ ਹਾਇਰ ਟੈਕਸ ਪੇਅਰ ਦੇ ਵਿੱਚ ਆ।